ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਆ, ਤਾਂ ਸਿੱਖਾਂ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ ਹੈ ਕਿ ਵੱਡੀ ਸਿੱਖਾਂ ਦੇ ਲਈ ਮਾਣ ਦੀ ਗੱਲ ਜਿਹੜੀ ਆ, ਉਹ ਅਮਰੀਕਾ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਕਿ ਅਮਰੀਕਾ ਵਿੱਚ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਸਕੂਲ ਦਾ ਨਾਂ ਰੱਖਿਆ ਗਿਆ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਭਾਰਤ ਵਿੱਚ ਜੋ ਪੰਜਾਬ 95 ਫਿਲਮਾਂ ਜਸਵੰਤ ਸਿੰਘ ਖਾਲੜਾ ਦੇ ਜੀਵਨ ਉੱਤੇ ਬਣੀ ਹੋਈ, ਉਸ ਤੇ ਹਾਲੇ ਰੋਕ ਲੱਗੀ ਹੋਈ ਹੈ, ਤਾਂ ਉਧਰ ਅਮਰੀਕਾ ਤੋਂ ਵੱਡੀ ਮਾਣ ਵਾਲੀ ਗੱਲ ਸਾਹਮਣੇ ਆਈ ਹੈ ਕਿ ਸਿੱਖਾਂ ਦੇ ਲਈ ਵੱਡਾ ਕੰਮ ਕਰਨ ਵਾਲੇ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਲਈ ਜਿਹੜਾ ਵੱਡਾ ਫੈਸਲਾ ਲਿਆ ਗਿਆ ਤੇ ਉਹਨਾਂ ਦੇ ਨਾਂ ਤੇ ਸਕੂਲ ਦਾ ਨਾਂ ਰੱਖਿਆ ਗਿਆ। ਤਾਂ USA ਦੇ ਫਰੈਸਨੋ 'ਚ ਸਕੂਲ ਦਾ ਨਾਂ ਜਿਹੜਾ ਉਹ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਰੱਖਿਆ ਗਿਆ। ਤਾਂ ਅਮਰੀਕਾ ਦੇ ਫਰੈਸਨੋ 'ਚ ਇਹ ਜਿਹੜਾ ਵੱਡਾ ਕਦਮ ਚੁੱਕਿਆ ਗਿਆ ਅਮਰੀਕਾ ਵੱਲੋਂ ਅਤੇ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਕਿ ਮਨੁੱਖੀ ਅਧਿਕਾਰਾਂ ਦੇ ਲਈ ਵੱਡੇ ਪੱਧਰ ਤੇ ਲੜਾਈ ਲੜੀ ਅਤੇ ਲੜਾਈ ਲੜਦਿਆਂ ਖੁਦ ਉਸ ਲੜਾਈ ਦਾ ਜਿਹੜਾ ਆਪ ਵੀ ਸ਼ਿਕਾਰ ਹੋ ਗਏ ਤੇ ਉਹਨਾਂ ਦੇ ਨਾਂ ਤੇ ਜਿਹੜਾ ਅਮਰੀਕਾ 'ਚ ਸਕੂਲ ਦਾ ਨਾਂ ਰੱਖਿਆ ਗਿਆ। ਹਾਲਾਂਕਿ ਪਹਿਲਾਂ ਇੱਕ ਜਿਹੜੀ ਪਾਰਕ ਹੈ ਉਸ ਦਾ ਵੀ ਨਾਂ ਰੱਖਿਆ ਗਿਆ ਹੋਇਆ ਜਸਵੰਤ ਸਿੰਘ ਖਾਲੜਾ, ਤਾਂ ਹੁਣ ਸਕੂਲ ਦਾ ਨਾਂ ਰੱਖਿਆ ਗਿਆ, ਜਿਸ ਦੇ ਚੱਲਦਿਆਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਲ ਵਰਲਡ 'ਚੋਂ ਕਿੰਨੇ ਬੱਚੇ ਜਿਹੜੇ ਆ ਇਸ ਏਰੀਏ ਵਿੱਚ ਜਿਹੜੇ ਰਹਿਣਗੇ, ਉਹ ਇਸ ਸਕੂਲ 'ਚ ਪੜ੍ਹਨਗੇ ਤੇ ਜਸਵੰਤ ਸਿੰਘ ਖਾਲੜਾ ਦੇ ਬਾਰੇ ਜਿਹੜਾ ਜ਼ਰੂਰ ਉਹ ਕਿਤੇ ਨਾ ਕਿਤੇ ਖੋਜ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਜਦੋਂ ਕਿਸੇ ਸ਼ਖਸੀਅਤ ਦੇ ਨਾਂ ਤੇ ਜਦੋਂ ਕੋਈ ਸਕੂਲ ਦਾ ਨਾਂ ਹੁੰਦਾ ਤਾਂ ਉਸ ਸ਼ਖਸੀਅਤ ਬਾਰੇ ਬੱਚੇ ਜਿਹੜੇ ਆ ਸੁਭਾਵਿਕ ਹੈ ਕਿ ਜਾਣਦੇ ਨੇ ਕਿ ਕੌਣ ਸੀਗਾ, ਕਿਉਂ ਉਹਨਾਂ ਦਾ ਨਾਂ ਇੱਥੋਂ ਤੱਕ ਪਹੁੰਚਿਆ। ਤਾਂ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਕਿ ਪੰਜਾਬ ਦੀ ਨੌਜਵਾਨੀ ਦੇ ਲਈ ਵੱਡਾ ਕਦਮ ਚੁੱਕਿਆ ਸੀ, ਕਰੀਬ 2000 ਤੋਂ ਉੱਪਰ ਜਿਹੜੀਆਂ ਲਾਵਾਰਸ ਲਾਸ਼ਾਂ ਸੀ ਉਹਨਾਂ ਦੀ ਭਾਲ ਕੀਤੀ ਅਤੇ ਉਹਨਾਂ ਦਾ ਡਾਟਾ ਇਕੱਠਾ ਕੀਤਾ ਤੇ ਇੱਥੋਂ ਤੱਕ ਕਿ ਬਹੁਤ ਸਾਰੇ ਜਿਹੜੇ ਮਾਪਿਆਂ ਉਡੀਕ ਰਹੇ ਸੀ ਕਿ ਸਾਡੇ ਬੱਚੇ ਆਣਗੇ, ਪਰ ਜਦੋਂ ਉਹਨਾਂ ਬੱਚਿਆਂ ਦੀਆਂ ਲਾਸ਼ਾਂ ਸਾਹਮਣੇ ਆਈਆਂ ਤਾਂ ਉਹਨਾਂ ਮਾਪਿਆਂ ਨੇ ਜੋ ਉਸ ਸਮੇਂ ਆਪਣੇ ਆਪ ਤੇ ਸਮਾਂ ਬਿਤਾਇਆ ਸੀ, ਉਹ ਕਿਸੇ ਜਿਹੜਾ ਉਸ ਨੂੰ ਦੁਬਾਰਾ ਜਿਹੜਾ ਵਿਚਾਰਿਆ ਤਾਂ ਨਹੀਂ ਜਾ ਸਕਦਾ। ਪਰ ਕਿਤੇ ਨਾ ਕਿਤੇ ਜਸਵੰਤ ਸਿੰਘ ਖਾਲੜਾ ਨੇ ਵੱਡਾ ਕਦਮ ਹੈ ਜਿਹੜਾ ਉਹ ਸਿੱਖ ਭਾਈਚਾਰੇ ਲਈ ਚੁੱਕਿਆ ਸੀ ਅਤੇ ਖਾਸ ਕਰਕੇ ਜੇਕਰ ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ ਤਾਂ ਮਨੁੱਖੀ ਅਧਿਕਾਰਾਂ ਦਾ ਜਿਹੜਾ ਘਾਣ ਹੋਇਆ ਸੀ 84 ਦੇ ਸਮੇਂ, ਤਾਂ ਉਸ ਸਮੇਂ ਇਹ ਵੱਡਾ ਕਦਮ ਜਿਹੜਾ ਚੁੱਕਿਆ ਗਿਆ ਸੀਗਾ ਜਸਵੰਤ ਸਿੰਘ ਖਾਲੜਾ ਵੱਲੋਂ ਕਿ ਉਹਨਾਂ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਲੱਭੀਆਂ ਗਈਆਂ ਜਿਨ੍ਹਾਂ ਦੀ ਭਾਲ ਮਾਪੇ ਕਰ ਰਹੇ ਸੀ ਜਾਂ ਮਾਪਿਆਂ ਤੋਂ ਪਤਾ ਹੀ ਨਹੀਂ ਸੀ ਕਿ ਸਾਡੇ ਬੱਚੇ ਜਿਉਂਦੇ ਵੀ ਨੇ ਜਾਂ ਉਹਨਾਂ ਦੀ ਮੌਤ ਹੋ ਚੁੱਕੀ ਆ। ਤਾਂ ਜਸਵੰਤ ਸਿੰਘ ਖਾਲੜਾ ਦੇ ਲਈ ਅਮਰੀਕਾ 'ਚ ਵੱਡਾ ਜਿਹੜਾ ਕਿਤੇ ਨਾ ਕਿਤੇ ਕਦਮ ਚੁੱਕਿਆ ਗਿਆ ਹੈ ਤੇ ਉਹਨਾਂ ਦੇ ਨਾਂ ਤੇ USA ਦੇ ਫਰੈਸ਼ਨੋ 'ਚ ਸਕੂਲ ਦਾ ਨਾਂ ਜਿਹੜਾ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਰੱਖਿਆ ਗਿਆ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਹੈ ਸਿੱਖਾਂ ਲਈ ਬੜੀ ਵੱਡੀ ਮਾਣ ਦੀ ਗੱਲ ਹੈ। ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਪੰਜਾਬ ਵਿੱਚ ਜਿਹੜੀ ਫਿਲਮ ਸੀ ਔਰ ਰਿਲੀਜ਼ ਹੋਣੀ ਸੀ ਦੇਸ਼ ਵਿੱਚ ਪੰਜਾਬ 95, ਹਾਲਾਂਕਿ ਉਸ ਤੇ ਕਈ ਕੱਟ ਲੱਗਣ ਦੇ ਬਾਵਜੂਦ ਵੀ ਰਿਲੀਜ਼ ਦਾ ਸਮਾਂ ਵੀ ਆਉਂਦਾ, ਪਰ ਉਸ ਤੇ ਇੱਕ ਵਾਰ ਫਿਰ ਰੋਕ ਲੱਗ ਜਾਂਦੀ ਹੈ। ਤੇ ਇਸ ਸਭ ਦੇ ਦਰਮਿਆਨ ਜੋ ਇਹ ਵੱਡਾ ਜਿਹੜਾ ਮਾਣ ਦਿੱਤਾ ਗਿਆ ਹੈ, ਇਸ ਦੇ ਚੱਲਦਿਆਂ ਕਿਤੇ ਨਾ ਕਿਤੇ ਵੱਡੀ ਸਿੱਖਾਂ ਦੇ ਲਈ ਮਾਣ ਦੀ ਗੱਲ ਹੈ ਕਿ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਕਿ ਮਨੁੱਖੀ ਅਧਿਕਾਰਾਂ ਦੇ ਲਈ ਵੱਡਾ ਕਦਮ ਚੁੱਕਿਆ ਅਤੇ ਵੱਡੇ ਜਿਹੜੇ ਆ ਕਾਰਵਾਈਆਂ ਕੀਤੀਆਂ ਅਤੇ ਵੱਖ-ਵੱਖ ਥਾਵਾਂ ਤੇ ਜਾ ਕੇ ਲਾਵਾਰਸ ਲਾਸ਼ਾਂ ਨੂੰ ਲੱਭਿਆ, ਮਿਊਨਿਸਪਲ ਕਾਰਪੋਰੇਸ਼ਨ 'ਚ ਜਾ ਕੇ ਡਾਟਾ ਲੱਭਿਆ ਕਿ ਕਿਸ ਨੌਜਵਾਨ ਦਾ ਇੱਥੇ ਸੰਸਕਾਰ ਹੋਇਆ, ਕਿਸ ਨੇ ਸੰਸਕਾਰ ਕੀਤਾ ਹੈ, ਤਾਂ ਉਹ ਸਭ ਕਿਤੇ ਨਾ ਕਿਤੇ ਵੱਡਾ ਜਿਹੜਾ ਰੋਲ ਅਦਾ ਕੀਤਾ ਗਿਆ ਸੀ ਜਸਵੰਤ ਸਿੰਘ ਖਾਲੜਾ ਵੱਲੋਂ ਮਨੁੱਖੀ ਅਧਿਕਾਰਾਂ ਦੇ ਲਈ। ਉਸੇ ਦੇ ਚੱਲਦਿਆਂ ਹਰ ਸਾਲ ਦੀ ਤਾਂ ਜਦੋਂ ਜਸਵੰਤ ਸਿੰਘ ਖਾਲੜਾ ਦੀ ਬਰਸੀ ਹੁੰਦੀ ਆ, ਉਹਨਾਂ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਅਮਰੀਕਾ 'ਚ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਸਕੂਲ ਦਾ ਨਾਂ ਰੱਖਿਆ ਗਿਆ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ।